ਅੰਮ੍ਰਿਤਸਰ ਵਿੱਚ ਕਿਸਾਨਾਂ ਦੁਆਰਾ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਮਾਰਚ ਕੱਢਿਆ ਗਿਆ, ਜਿਸ ਵਿੱਚ ਉਹਨਾਂ ਨੇ ਸ਼ਹਿਰ ਵਿੱਚ ਘੁੰਮ ਕੇ ਦੁਕਾਨਾਂ ਵਾਲਿਆਂ ਨੂੰ ਸੁਨੇਹਾ ਦਿੱਤਾ ਕਿ ਸੋਲਾਂ ਤਰੀਕ ਨੂੰ ਭਾਰਤ ਬੰਦ ਹੈ ਤੇ ਆਪ ਜੀ ਵੱਲੋਂ ਦੁਕਾਨਾਂ ਨਾ ਖੋਲ੍ਹੀਆਂ ਜਾਣ। ਇਹ ਮੋਰਚਾ ਬੜੇ ਪਿਆਰ ਨਾਲ ਸੜਕਾਂ ਤੇ ਲੋਕਾਂ ਨੂੰ ਸੁਨੇਹਾ ਦਿੰਦਾ ਹੋਇਆ ਦਿਖਾਈ ਦਿੱਤਾ। ਇਸ ਮੋਰਚੇ ਵਿੱਚ ਠਾਠਾਂ ਮਾਰਦਾ ਇਕੱਠ ਆਪਣੇ ਆਪ ਵਿੱਚ ਮੰਗਾਂ ਨੂੰ ਲੈ ਕੇ ਸੜਕਾਂ ਤੇ ਆਉਣ ਲਈ ਮਜਬੂਰ ਦਿਖਾਈ ਦਿੱਤਾ ਅਤੇ ਸੈਂਟਰ ਦੀ ਸਰਕਾਰ ਨੂੰ ਟਾਰਗੇਟ ਕਰਕੇ ਇਸ ਮੋਰਚੇ ਨੂੰ ਸ਼ੁਰੂਆਤ ਵਜੋਂ ਤੋਰਿਆ ਗਿਆ। ਇਸ ਮੋਰਚੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਵੀ ਟ੍ਰੈਫਿਕ ਨਾ ਵਧੇ ਇਸ ਉੱਪਰ ਧਿਆਨ ਦਿੱਤਾ। ਆਓ ਸੁਣਾਉਂਦੇ ਹਾਂ ਬਾਕੀ ਦੀ ਜਾਣਕਾਰੀ।
ਜੀ ਸਰ, ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ ਤੇ ਆਗੂ ਸੰਯੁਕਤ ਕਿਸਾਨ ਮੋਰਚਾ।
ਅੱਛਾ, ਅੱਜ ਕਿਸ ਸਬੰਧ ਵਿੱਚ ਅਸੀਂ ਇਕੱਠੇ ਹੋਏ?
ਅੱਜ ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਵੱਲੋਂ ਮਾਰਚ ਕੀਤਾ ਜਾਣਾ, ਕਿਉਂਕਿ ਸੋਲਾਂ ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਹੈ ਔਰ ਦੇਸ਼ ਦੀਆਂ ਸਮੂਹ ਮਜ਼ਦੂਰ, ਵਪਾਰੀ, ਟਰਾਂਸਪੋਰਟ ਜਥੇਬੰਦੀਆਂ ਵੱਲੋਂ ਅ, ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਉਹਦੇ ਲਈ ਅੱਜ ਦੁਕਾਨਦਾਰ ਭਰਾਵਾਂ ਨੂੰ ਦੁਕਾਨ ਦੁਕਾਨ ਤੇ ਜਾ ਕੇ ਸੁਨੇਹਾ ਦੇਣਾ ਵੀ ਸੋਲਾਂ ਫਰਵਰੀ ਨੂੰ ਬੰਦ ਕੀਤਾ ਜਾਵੇ, ਕਿਉਂਕਿ ਪਿਛਲੇ ਦਸ ਸਾਲ 'ਚ ਮੋਦੀ ਸਰਕਾਰ ਨੇ ਦੇਸ਼ ਦਾ ਜਲ, ਜੰਗਲ, ਜ਼ਮੀਨ ਤੇ ਸਾਰੇ ਕਾਰੋਬਾਰ ਜਿਹੜੇ ਆ ਉਹ ਕਾਰਪੋਰੇਟਾਂ ਦੇ ਹਵਾਲੇ ਕਰਨ ਦੀ ਵੱਡੀ ਮੁਹਿੰਮ ਜਿਹੜੀ ਆ ਉਹ ਵਿੱਢੀ ਹੋਈ ਆ ਔਰ ਬਹੁਤ ਵੱਡਾ ਹਿੱਸਾ ਜਿਹੜਾ ਕਾਰੋਬਾਰ ਦਾ ਉਹ ਕਾਰਪੋਰੇਟ ਦੇ ਹਵਾਲੇ ਜਿਹੜਾ ਉਹ ਕੀਤਾ ਜਾ ਚੁੱਕਾ ਹੈ। ਇਹ ਚੋਣ ਵਰਾ ਹੈ। ਚੋਣ ਵਰੇ ਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਦੇ ਮੁੱਦਿਆਂ ਤੇ ਕੋਈ ਧਿਆਨ ਕੇਂਦਰਿਤ ਕਰਦੀਆਂ, ਪਰ ਇਸ ਵੇਲੇ ਜਿਹੜੀ ਚੋਣ ਮੁਹਿੰਮ ਆ ਉਹ ਉਹਦੇ 'ਚ ਲੋਕਾਂ ਦੇ ਮੁੱਦੇ ਬਿਲਕੁਲ ਗਾਇਬ ਆ। ਕੋਈ ਮਹਿੰਗਾਈ ਘੱਟ ਕਰਨ ਦਾ ਮੁੱਦਾ ਨਹੀਂ, ਕੋਈ ਬੇਰੁਜ਼ਗਾਰੀ ਦੂਰ ਕਰਨ ਦਾ ਮੁੱਦਾ ਨਹੀਂ, ਕੋਈ ਕਿਸਾਨਾਂ ਦੀ ਜਿਹੜੀ ਆਂਹਦੇ ਆਮਦਨ ਦੋ ਹਜ਼ਾਰ ਬਾਈ ਤੱਕ ਦੁੱਗਣੀ ਕਰ ਦੇਣੀ ਆ, ਉਹਦੇ ਤੇ ਕੋਈ ਗੱਲ ਨਹੀਂ, ਮਜ਼ਦੂਰਾਂ ਨੂੰ ਉਹ ਰਾਹਤ ਦੇਣ ਦਾ ਮਸਲਾ ਨਹੀਂ, ਵਿਦਿਆਰਥੀਆਂ ਨੂੰ ਐਜੂਕੇਸ਼ਨ ਦਾ, ਹੈਲਥ ਦਾ ਜਿਹੜਾ ਉਹ ਕੋਈ ਮਸਲਾ ਜਿਹੜਾ ਚੋਣ ਮੁੱਦਾ ਜਿਹੜਾ ਨਹੀਂ ਬਣਾ ਰਿਹਾ। ਚੋਣ ਮੁੱਦਾ ਜਿਹੜਾ ਉਹ ਯੂਸੀਸੀ ਨੂੰ ਬਣਾਇਆ ਜਾ ਰਿਹਾ, ਉਹ ਸੀਏਏ ਨੂੰ ਬਣਾਇਆ ਜਾ ਰਿਹਾ, ਉਹ ਜਿਹੜਾ ਇੱਕ ਧਾਰਮਿਕ ਮਾਮਲਾ ਦੇਸ਼ ਦੀ ਬਹੁ ਗਿਣਤੀ ਦਾ, ਰਾਮ ਮੰਦਰ ਨੂੰ ਚੋਣ ਮੁੱਦਾ ਜਿਹੜਾ ਮੋਦੀ ਨੇ ਬਣਾਇਆ। ਧਾਰਮਿਕ ਆਗੂਆਂ ਨੂੰ ਲਾਗੇ ਨਹੀਂ ਲੱਗਣ ਦਿੱਤਾ ਤੇ ਰਾਮ ਮੰਦਰ ਨੂੰ ਜਿਹੜਾ ਉਹਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਸੀ ਉਹਨੂੰ ਮੋਦੀ ਤੇ ਹੋਰ ਸਿਆਸੀ ਆਗੂਆਂ ਨੇ ਜਿਹੜਾ ਉਹ ਅਗਵਾ ਕੀਤਾ। ਸੋ ਦੇਸ਼ ਦੇ ਅੰਦਰ ਲੋਕਾਂ ਦੇ ਮੁੱਦੇ ਜਿਹੜੇ ਆ ਚੋਣ ਸੀਨ ਤੇ ਆਉਣ, ਲੋਕਾਂ ਦੀ ਕੋਈ ਗੱਲ ਹੋਵੇ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਹੋਵੇ, ਮਹਿੰਗਾਈ ਕੰਟਰੋਲ ਕਰਨ ਦੀ ਗੱਲ ਹੋਵੇ, ਕੋਈ ਦੇਸ਼ ਦੀ ਖੇਤੀਬਾੜੀ ਨੂੰ ਅੱਗੇ ਲੈ ਕੇ ਜਾਣ ਦਾ ਸਰਕਾਰ ਕੋਈ ਪ੍ਰੋਜੈਕਟ ਲੈ ਕੇ ਆਵੇ, ਐਮਐਸਪੀ ਦੀ ਕਾਨੂੰਨੀ ਗਰੰਟੀ ਸਰਕਾਰ ਦੇਵੇ, ਜਿਹਦਾ ਵਾਅਦਾ ਕੀਤਾ। ਜਦੋਂ ਕਿਸਾਨ ਅੰਦੋਲਨ ਸਮਾਪਤ ਹੋਇਆ ਤਾਂ ਲਿਖਤੀ ਵਾਅਦੇ ਕੀਤੇ ਸਰਕਾਰ ਨੇ, ਜਿਹਦੇ 'ਚ ਐਮਐਸਪੀ ਨੂੰ ਕਾਨੂੰਨੀ ਦਰਜਾ ਬਣਾਉਣ ਲਈ ਇੱਕ ਕਮੇਟੀ ਬਣਾ ਕੇ ਕਾਨੂੰਨ ਬਣਾਉਣ ਦਾ ਵਾਅਦਾ ਕੀਤਾ। ਔਰ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਬਾਈ ਆ, ਉਹ ਦੋ ਹਜ਼ਾਰ ਵੀਹ ਚ ਉਸ ਵੇਲੇ ਉਹਦਾ ਖਰੜਾ ਤਿਆਰ ਸੀ, ਉਹਨੂੰ ਪਾਰਲੀਮੈਂਟ 'ਚ ਲਿਆਉਣਾ ਸੀਗਾ, ਉਹ ਵੀ ਲਿਖਤੀ ਤੌਰ ਤੇ ਦਿੱਤਾ ਵੀ ਪਾਰਲੀਮੈਂਟ ਦੇ ਅੰਦਰ ਜਿਹੜਾ ਉਹ ਨਹੀਂ ਲਿਆਂਦਾ ਜਾਊਗਾ, ਪਰ ਦੋ ਹਜ਼ਾਰ ਵੀਹ ਬਾਈ ਦੇ ਵਿੱਚ ਉਹਨੂੰ ਲੈ ਆਂਦਾ ਗਿਆ ਤੇ ਅੱਜ ਸਾਰੇ ਦੇਸ਼ 'ਚ ਚਿੱਪ ਵਾਲੇ ਮੀਟਰ ਲਾਉਣ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਲੋਕਾਂ ਦਾ ਜਿਹੜਾ ਬਿਜਲੀ ਦਾ ਗਰੀਬ ਲੋਕਾਂ ਦਾ ਅਧਿਕਾਰ ਆ ਉਹ ਖੋਹਿਆ ਜਾ ਰਿਹਾ। ਜਿੱਥੇ ਚੰਗੇ ਭਲੇ ਚੱਲਦੇ ਮੀਟਰ ਨੇ ਲੋਕਾਂ ਦੇ, ਉਹ ਮੀਟਰ ਵੀ ਬਦਲੇ ਜਾ ਰਹੇ ਨੇ ਤੇ ਦਸ ਹਜ਼ਾਰ ਰੁਪਈਆ ਜਿਹੜਾ ਉਸ ਮੀਟਰ ਦਾ ਖਰਚਾ ਜਿਹੜਾ ਉਹ ਕੰਜ਼ਿਊਮਰ ਨੂੰ ਪੈਣਾ ਹੈ ਤੇ ਬਿਜਲੀ ਓਨਾ ਚਿਰ ਹੀ ਆਉਣੀ ਆ ਜਿੰਨਾ ਚਿਰ ਫੋਨ ਵਾਂਗੂ ਰੀਚਾਰਜ ਜਿਹੜਾ ਉਹਦਾ ਰਹੂਗਾ। ਸੋ ਇਹ ਸਾਰੀਆਂ ਕਾਰਪੋਰੇਟ ਦੇ ਦੀਆਂ ਨੀਤੀਆਂ ਵੀ ਕਾਰਪੋਰੇਟ ਬਿਜਲੀ ਤੇ ਕਾਬਜ਼ ਹੋਵੇ ਤੇ ਕਾਰਪੋਰੇਟ ਨੂੰ ਬਿਨਾਂ ਕੋਈ ਮੁਲਾਜ਼ਮ ਭਰਤੀ ਕੀਤਿਆਂ ਉਹਦੇ ਪੈਸੇ ਜਿਹੜੇ ਆ ਉਹਦੇ ਖਾਤੇ ਦੇ ਵਿੱਚ ਜਿਹੜੇ ਆਉਂਦੇ ਨੇ।
ਅੱਛਾ, ਕੀ ਲੱਗਦਾ ਸੋਲਾਂ ਤਰੀਕ ਨੂੰ ਅਹ, ਲੋਕਾਂ ਵੱਲੋਂ ਹੁੰਗਾਰਾ ਮਿਲੇਗਾ ਤੁਹਾਨੂੰ?
ਵੱਡਾ ਹੁੰਗਾਰਾ ਮਿਲੇਗਾ ਜੀ। ਇਸ ਸਾਡੇ ਬੰਦ ਤੇ ਸੱਦੇ ਨੂੰ ਪੰਜਾਬ ਦੀਆਂ, ਦੇਸ਼ ਦੀਆਂ ਸਾਰੀਆਂ ਵਪਾਰ ਮੰਡਲਾਂ ਨੇ, ਸਾਰੀ ਟਰਾਂਸਪੋਰਟ ਨੇ, ਰੋਡਵੇਜ ਦੀਆਂ ਜਥੇਬੰਦੀਆਂ ਨੇ, ਬੈਂਕਾਂ ਦੀਆਂ ਜਥੇਬੰਦੀਆਂ ਨੇ, ਪੈਟਰੋਲ ਪੰਪਾਂ ਦੀਆਂ ਜਥੇਬੰਦੀਆਂ ਨੇ ਪੂਰਾ ਪੂਰਾ ਸਮਰਥਨ ਦਿੱਤਾ। ਵੱਡਾ ਬੰਦ ਹੋਊਗਾ ਔਰ ਇਹ ਦੁਬਾਰਾ ਜਿਹੜਾ ਕਰਾਂ ਪੱਚੀ ਸਤੰਬਰ ਦੋ ਹਜ਼ਾਰ ਵੀਹ ਨੂੰ ਬੰਦ ਹੋਇਆ ਸੀਗਾ, ਉਹਦਾ ਇਤਿਹਾਸ ਪੰਜਾਬ ਦੇ ਲੋਕ ਜਿਹੜੇ ਆ ਉਹ ਦੁਹਰਾਉਣਗੇ। ਤੇ ਅਗਲਾ ਅੰਦੋਲਨ ਜਿਹੜਾ ਅਸਲ 'ਚ ਸੰਯੁਕਤ ਕਿਸਾਨ ਮੋਰਚਾ ਦੇ ਦੇਸ਼ ਦੀਆਂ ਟ੍ਰੇਡ ਯੂਨੀਅਨ, ਲੋਕਾਂ ਦਾ ਇੱਕ ਵੱਡਾ ਸੰਘਰਸ਼ ਉਸਾਰਨ ਦੀ ਕੋਸ਼ਿਸ਼ ਕਰ ਰਹੀਆਂ, ਕਿਉਂਕਿ ਸਾਡੇ ਦੇਸ਼ ਦੀ ਆਪੋਜੀਸ਼ਨ ਜਿਹੜੀ ਆ ਉਹ ਧਰਾਸ਼ਾਹੀ ਹੋ ਗਈ ਆ, ਕਿਉਂਕਿ ਆਪੋਜੀਸ਼ਨ ਕੋਲ ਕੋਈ ਏਜੰਡਾ ਨਹੀਂਗਾ। ਕਾਰਪੋਰੇਟ ਦੇ ਏਜੰਡੇ ਤੇ ਆਪੋਜੀਸ਼ਨ ਮੋਦੀ ਸਰਕਾਰ ਦੇ ਨਾਲ ਬਿਲਕੁਲ ਸਹਿਮਤ ਆ।
ਅੱਛਾ, ਵੱਡੀ ਗਿਣਤੀ ਵਿੱਚ ਕਿਸਾਨ ਉੱਥੇ ਦਿੱਲੀ ਪਹੁੰਚਣ ਦੇ ਆ, ਰਾਹ ਵਿੱਚ ਬਹੁਤ ਔਕੜਾਂ ਆਉਣੀਆਂ ਨੇ, ਤੁਸੀਂ ਨਹੀਂ ਗਏ ਤਾਂ ਲੋਕਾਂ ਦੇ ਦਿਮਾਗ ਵਿੱਚ ਇਹ ਜਿਹੜੇ ਆਮ ਜਨਤਾ ਉਹ ਸੋਚਦੀ ਵੀ ਪਤਾ ਨਹੀਂ ਕਿਸਾਨਾਂ ਕੋਲ ਅੱਗੇ ਨਿਕਲਿਆ ਜਾਣਾ ਕਿ ਨਹੀਂ ਨਿਕਲਿਆ ਜਾਣਾ। ਤੁਸੀਂ ਕੀ ਸੋਚਦੇ ਹੋ?
ਦੇਖੋ, ਜਿਹੜਾ ਪੁਰਅਮਨ ਰੋਸ ਪ੍ਰਦਰਸ਼ਨ ਕਰਨ ਦਾ ਸਾਡੇ ਦੇਸ਼ ਦੇ ਲੋਕਾਂ ਦਾ ਅਧਿਕਾਰ ਆ, ਸਾਡਾ ਕਿਸਾਨਾਂ ਦਾ ਵੀ ਅਧਿਕਾਰ ਆ। ਸਾਨੂੰ ਦਿੱਲੀ ਜਾ ਕੇ ਰੋਸ ਪ੍ਰਦਰਸ਼ਨ ਕਰਨ ਦਾ ਜੰਤਰ ਮੰਤਰ ਤੇ ਜਾਂ ਜਿੱਥੇ ਵੀ ਸਰਕਾਰ ਦੇਵੇ ਥਾਂ ਦੇਵੇ, ਰਾਮਲੀਲਾ ਦੇਵੇ, ਉੱਥੇ ਸਾਨੂੰ ਜਾਣ ਦਾ ਪੂਰਾ ਪੂਰਾ ਅਧਿਕਾਰ ਆ। ਇਹ ਜਿਹੜੀ ਗੱਲ ਆ, ਅਸੀਂ ਇਹਦੀ ਹਰਿਆਣੇ ਦੀ ਸਰਕਾਰ ਦੀ, ਕੇਂਦਰ ਦੀ ਸਰਕਾਰ ਦੀ ਸਖਤ ਨਿਖੇਧੀ ਕਰਦੇ ਹਾਂ ਵੀ ਜਿਹੜੀ ਉਹਨੇ ਇਸ ਤਰ੍ਹਾਂ ਦਾ ਮਾਹੌਲ ਹਰਿਆਣੇ ਦੇ ਬਾਰਡਰਾਂ ਤੋਂ ਬਣਾਤਾ ਵੀ ਜਿਸ ਤਰ੍ਹਾਂ ਪੰਜਾਬ ਦੇਸ਼ ਦਾ ਹਿੱਸਾ ਨਹੀਂਗਾ, ਪੰਜਾਬ ਕੋਈ ਦੂਜਾ ਦੇਸ਼ ਆ ਜਿਹੜਾ ਚੜ੍ਹ ਕੇ ਜਾ ਰਿਹਾ, ਤੇ ਉਹਨੂੰ ਰੋਕਣ ਲਈ ਏਡੇ ਵੱਡੇ ਜਿਹੜੇ ਪ੍ਰਬੰਧ ਜਿਹੜੇ ਉਹ ਕੀਤੇ ਗਿਆ। ਇਹ ਬਿਲਕੁਲ ਗੈਰ ਸੰਵਿਧਾਨਕ, ਗੈਰ ਜਮਹੂਰੀ ਗੱਲ ਆ। ਸਰਕਾਰ ਨੂੰ ਇਹ ਰੋਕਾਂ ਹਟਾਉਣੀਆਂ ਚਾਹੀਦੀਆਂ। ਕਿਸਾਨਾਂ ਨੂੰ ਜਿਹੜਾ ਅੰਦੋਲਨ ਕਰਨ ਲਈ ਉੱਥੇ ਦਿੱਲੀ ਜਿਹੜਾ ਆ ਉਹ ਪਹੁੰਚਣ ਦੇਣਾ ਚਾਹੀਦਾ।
ਲੱਗਦਾ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਕੀਤਾ ਜਾਂਦਾ, ਉਹ ਅੱਗੋਂ ਨਹੀਂ ਹਟਾਇਆ ਜਾਂਦਾ ਤੇ ਕਿਸਾਨ ਉੱਥੇ ਜਾ ਕੇ ਉੱਥੇ ਬੈਠੇ ਰਹਿਣਗੇ, ਧਰਨਾ ਲਾਉਣਗੇ ਜਾਂ?
ਇਹ ਦੇਖੋ, ਅੱਜ ਅਸਲ ਗੱਲ ਇਹ ਆ, ਸੰਯੁਕਤ ਕਿਸਾਨ ਮੋਰਚਾ ਜਾਂ ਅਸੀਂ ਸਾਰੇ ਇਹ ਸਮਝਦੇ ਆ ਵੀ ਸਾਨੂੰ ਦਿੱਲੀ ਦੇ ਪੈਟਰਨ ਦੇ ਉੱਤੇ ਅੰਦੋਲਨ ਇਕੱਠਿਆਂ ਹੋ ਕੇ ਲੜਨਾ ਚਾਹੀਦਾ, ਨਾ ਕਿ ਕੋਈ ਥੋੜੀਆਂ ਜਥੇਬੰਦੀਆਂ ਉਧਰ ਨੂੰ ਚਲੇ ਜਾਣ ਤਾਂ ਉਹਦਾ ਉਹ ਉਹਦਾ ਸਿੱਟਾ ਇਹੋ ਹੀ ਆ।
ਤੁਸੀਂ ਕਿਉਂ ਨਹੀਂ ਗਏ?
ਸੰਯੁਕਤ ਕਿਸਾਨ ਮੋਰਚੇ ਨੇ ਵੇਖੋ ਸੋਲਾਂ ਫਰਵਰੀ ਦੇ ਬੰਦ ਦਾ ਸੱਦਾ ਜਿਹੜਾ ਪੂਰੇ ਦੇਸ਼ ਦਾ ਸੱਦਾ, ਇੱਕ ਬਹੁਤ ਵੱਡੀ ਐਜੀਟੇਸ਼ਨ ਆ ਔਰ ਇਹਨੂੰ ਬਹੁਤ ਵੱਡਾ ਦੇਸ਼ ਦੇ ਬਾਈ ਸੂਬਿਆਂ ਦੇ ਅੰਦਰ ਇਹਨੂੰ ਟਰੈਕਟਰ ਮਾਰਚ ਨੂੰ ਸਮਰਥਨ ਮਿਲਿਆ। ਜਿਹੜੀਆਂ ਤਿੰਨ ਦਿਨ ਦੇ ਛੱਬੀ, ਸਤਾਈ, ਅਠਾਈ ਨਵੰਬਰ ਦੀਆਂ ਦੋ ਹਜ਼ਾਰ ਤੇਈ ਦੀਆਂ।